ਕੱਲ ਵੀ ਗੱਲ ਚੱਲੀ ਸੀ ਥੋੜੀ ਜਿਹੀ ਵੀ ਪ੍ਰਿਥੀ ਚੰਦ ਗੁਰੂ ਰਾਮਦਾਸ ਜੀ ਦਾ ਪੁੱਤਰ ਸੀ, ਗੁਰੂ ਅਮਰਦਾਸ ਜੀ ਦਾ ਦੋਹਤਰਾ ਸੀ, ਗੁਰੂ ਅਰਜਨ ਦੇਵ ਜੀ ਦਾ ਭਰਾ ਸੀ, ਗੁਰੂ ਹਰਗੋਬਿੰਦ ਸਾਹਿਬ ਜੀ ਦਾ ਤਾਇਆ ਸੀ। ਇੰਨੀ ਨੇੜਲੇ ਰਿਸ਼ਤੇਦਾਰੀ ਸੀ। ਜੰਮਿਆ ਸੀ ਗੁਰੂ ਘਰ ਚ, ਅਸੀਂ ਤੇ ਜੰਮੇ ਵੀ ਨਹੀਂ, ਉਹ ਤੇ ਪੁੱਤ ਸੀ। ਪਰ ਉਹਨੇ ਗੁਰੂ ਨੂੰ ਵੇਖਿਆ, ਗੁਰੂ ਨੂੰ ਸੁਣਿਆ। ਪੁੱਤਰ ਤੇ ਸ਼੍ਰੀ ਚੰਦ ਵੀ ਸੀ ਗੁਰੂ ਨਾਨਕ ਸਾਹਿਬ ਦਾ। ਗੁਰੂ ਗ੍ਰੰਥ ਸਾਹਿਬ ਵਿੱਚ ਸ਼੍ਰੀ ਚੰਦ ਬਾਰੇ ਕੀ ਲਿਖਿਆ ਸੁਣਿਓ। ਪੁੱਤਰੀ ਕੌਲ ਨਾ ਪਾਲਿਓ ਕਰ ਪੀਰੋ ਕੰਨ ਮੁਰੱਟੀਏ। ਸ਼੍ਰੀ ਚੰਦ ਬਾਰੇ ਗੁਰੂ ਗ੍ਰੰਥ ਸਾਹਿਬ 'ਚ ਕੀ ਲਿਖਿਆ? ਇਤਿਹਾਸ ਜੋ ਮਰਜ਼ੀ ਕਹੀ ਜਾਵੇ, ਇਤਿਹਾਸ ਵਿੱਚ ਤੇ ਸ਼੍ਰੀ ਚੰਦ ਨੂੰ ਬੜਾ ਵੱਡਾ ਬਣਾਇਆ ਹੈ, ਪਰ ਗੁਰੂ ਗ੍ਰੰਥ ਸਾਹਿਬ 'ਚ ਕੀ ਲਿਖਿਆ ਹੈ? 6-7 ਵੱਡੇ ਟੀਕਾਕਾਰਾਂ ਦੇ ਟੀਕੇ ਸਾਰੇ ਪੜ੍ਹ ਲਿਓ, ਮੇਰੀ ਗੱਲ ਨਾ ਮੰਨਿਓ। ਗੁਰੂ ਗ੍ਰੰਥ ਸਾਹਿਬ ਨੂੰ ਪੁੱਛੋ ਵੀ ਗੁਰੂ ਸਾਹਿਬ ਜੀ ਤੁਸੀਂ ਦੱਸੋ, ਅਸੀਂ ਤੇ ਤੁਹਾਨੂੰ ਮੰਨਦੇ ਆ। ਟੀਕਾਕਾਰ ਇਤਿਹਾਸ ਤੇ ਜਿਹਨੂੰ ਮਰਜ਼ੀ ਲਿਖਾ ਲਓ, ਇਤਿਹਾਸਕਾਰ ਨੂੰ ਤੇ 2 ਲੱਖ ਰੁਪਈਆ ਕਿਸੇ ਬੰਦੇ ਨੂੰ ਦੇ ਦਿਓ, ਮੈਨੂੰ ਰੱਬ ਬਣਾ ਦੇਗਾ। ਇਤਿਹਾਸ ਦੀ ਗੱਲ ਹੋਰ ਹੈ, ਇਤਿਹਾਸ ਬੰਦਿਆਂ ਦਾ ਲਿਖਿਆ, ਜੋ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਸਾਡੇ ਲਈ ਉਹ ਸੱਚ ਹੈ। ਜੋ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਸੀ ਉਹਨੂੰ ਮੰਨਣਾ। ਸ਼੍ਰੀ ਚੰਦ ਗੁਰੂ ਨਾਨਕ ਪਾਤਸ਼ਾਹ ਦਾ ਪੁੱਤਰ ਸੀ, ਪਰ ਉਹ ਕਹਿੰਦੇ ਰਹੇ ਸਿਰ 'ਚ ਸਵਾਹ ਨਹੀਂ ਪਾਉਣੀ, ਉਹਨੇ ਸਾਰੀ ਜ਼ਿੰਦਗੀ ਕੱਢੀ ਹੋਈ ਨਹੀਂ। ਗੁਰੂ ਸਾਹਿਬ ਕਹਿੰਦੇ ਸੀ ਬਸਤਰ ਪਾਉਣੇ ਆ, ਉਹ ਕਹਿੰਦਾ ਮੈਂ ਨਹੀਂ ਪਾਉਣੇ। ਸਾਰੇ ਕੰਮ ਗੁਰੂ ਨਾਨਕ ਤੋਂ ਉਲਟ ਕੀਤੇ, ਧੂਣੇ ਨਹੀਂ ਲਾਉਣੇ, ਕਹਿੰਦੇ ਲਾਵਾਂਗਾ। ਮਹਾਰਾਜ ਨੇ ਕਿਹਾ ਬਸਤਰ ਨਾ ਪਹਿਰੇ ਅਹਨਸ ਕਹਿਰੇ ਮੌਨ ਵਿਗੂਤਾ ਕਿਉ ਜਾਗੈ ਗੁਰ ਬਿਨ ਸੂਤਾ, ਪੱਗ ਪਤਾਣਾ ਆਪਣਾ ਕੀਆ ਕਮਾਣਾ, ਅਲਮਲ ਖਾਈ ਸਿਰ ਛਾਈ ਪਾਈ ਮੂਰਖ ਅੰਧੇ। ਇਹ ਮੂਰਖ ਕਿਹਨੂੰ ਕਿਹਾ ਗੁਰੂ ਨਾਨਕ ਪਾਤਸ਼ਾਹ ਜੀ ਨੇ? ਜਿਹੜਾ ਬੰਦਾ ਕੱਪੜੇ ਨਹੀਂ ਪਾਉਂਦਾ, ਸਿਰ 'ਚ ਸਵਾਹ ਪਾਈ ਫਿਰਦਾ ਹੈ, ਧੂਣੇ ਲਾਉਂਦਾ ਹੈ, ਉਹਨੂੰ ਗੁਰੂ ਨਾਨਕ ਪਾਤਸ਼ਾਹ ਕੀ ਕਹਿੰਦੇ? ਸਿਆਣਾ ਕਹਿੰਦੇ ਕਿ ਮੂਰਖ? ਬੋਲੋ। ਇਹ ਸਾਰੇ ਕੰਮ ਸ਼੍ਰੀ ਚੰਦ ਕਰਦਾ ਸੀ ਕਿ ਨਹੀਂ? ਬੋਲੋ। ਫਿਰ ਬਣ ਗਿਆ ਕਿ ਨਹੀਂ? ਇਹ ਤੇ ਇਤਿਹਾਸ ਦੀ ਗੱਲ ਹੋ ਗਈ। ਹੁਣ ਗੁਰੂ ਗ੍ਰੰਥ ਸਾਹਿਬ ਨੂੰ ਪੁੱਛੋ ਵੀ ਸ਼੍ਰੀ ਚੰਦ ਬਾਰੇ ਤੁਹਾਡਾ ਵਿਚਾਰ ਕੀ ਹੈ? ਸੁਣੋ।
ਪੁੱਤਰੀ ਕੌਲ ਨਾ ਪਾਲਿਓ ਕਰ ਪੀਰੋ ਕੰਨ ਮੁਰਟੀ, ਦਿਲ ਖੋਟਿਆ ਕੀ ਫਿਰਨ ਬਨ ਭਾਰਿਓ ਚਾਇਨ ਛਟੀਐ।
ਕਹਿੰਦੇ ਹੰਕਾਰ ਵਿੱਚ ਹੀ ਤੁਰਿਆ ਫਿਰਦਾ ਰਿਹਾ, ਗੁਰੂ ਵਾਲੇ ਪਾਸਿਓਂ ਬੇਮੁਖ ਰਿਹਾ, ਦਿਲ ਵਿੱਚ ਖੋਟ ਰੱਖਿਆ ਸਾਰੀ ਜ਼ਿੰਦਗੀ, ਦਿਲ ਦਾ ਖੋਟਾ ਹੀ ਰਿਹਾ ਸ਼੍ਰੀ ਚੰਦ। ਇਹ ਗੁਰੂ ਗ੍ਰੰਥ ਸਾਹਿਬ ਦਾ ਫੈਸਲਾ ਹੈ ਜੀ। ਜੇ ਇਹਦਾ ਅਰਥ ਕਿਸੇ ਨੂੰ ਕੋਈ ਹੋਰ ਆਉਂਦਾ ਹੋਵੇ ਤੇ ਉਹ ਗੱਲ ਕਰ ਸਕਦਾ, ਪਰ ਦਿਲ ਦਾ ਖੋਟਾ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ।
ਇਹ ਤੇ ਗੱਲ ਹੋ ਗਈ ਜੀ ਕਲੀਅਰ ਗੁਰੂ ਗ੍ਰੰਥ ਸਾਹਿਬ ਦੀ, ਕਿਉਂਕਿ ਦੂਜੀ ਗੱਲ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਦੀ ਹੈ। ਮਹਾਰਾਜ ਤੇ ਲੋਕਾਂ ਦੇ ਸਿਰਾਂ ਚੋਂ ਸਵਾਹ ਕੱਢਦੇ ਰਹੇ, ਉਹਨੇ ਕੱਢੀ ਹੋਈ ਨਹੀਂ ਸਾਰੀ ਜ਼ਿੰਦਗੀ। ਕਿੰਨੇ ਜੋਗੀਆਂ ਦੇ ਸਿਰਾਂ ਚੋਂ ਸਵਾਹ ਕੱਢੀ। ਮਹਾਰਾਜ ਕਹਿੰਦੇ ਛੱਡ ਕੇ ਘਰ ਬਾਹਰ ਤੁਰੇ ਫਿਰਦੇ ਹੋ, ਜੰਗਲਾਂ 'ਚ, ਪਹਾੜਾਂ ਵਿੱਚ, ਕੰਦਰਾਂ ਵਿੱਚ ਵੜੇ ਬੈਠੇ ਹੋ, ਸਿਰ 'ਚ ਸਵਾਹ ਪਾ ਲਈ, ਇਹ ਕਿਹੜਾ ਰਾਹ ਫੜ ਲਿਆ ਤੁਸੀਂ? ਤੇ ਗੁਰੂ ਨਾਨਕ ਪਾਤਸ਼ਾਹ ਨੇ ਗੁਰੂ ਨਾਨਕ ਦਾ ਆਖਾ ਨਹੀਂ ਮੰਨਿਆ। ਵਿਰੋਧੀਆਂ ਨੇ ਗੁਰੂ ਨਾਨਕ ਪਾਤਸ਼ਾਹ ਦੇ ਪੁੱਤਰ ਨੂੰ ਆਪਣੇ ਹੱਥ ਵਿੱਚ ਲੈ ਲਿਆ। ਤੇ ਲੋਕਾਂ ਨੂੰ ਪਤਾ ਕੀ ਕਹਿੰਦੇ ਹੁੰਦੇ ਸੀ? ਕਹਿੰਦੇ ਜਿਹੜਾ ਬਾਬਾ ਆਪਣੇ ਪੁੱਤ ਨੂੰ ਨਹੀਂ ਸੁਧਾਰ ਸਕਿਆ, ਲੋਕਾਂ ਨੂੰ ਕੀ ਸੁਧਾਰੂ? ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਵੀ ਜੇ ਪੁੱਤ ਨੂੰ ਵਿਗਾੜ ਦਿਆਂਗੇ, ਲੋਕਾਂ ਨੂੰ ਕਹਿਣਾ ਬੜਾ ਸੌਖਾ ਹੈ। ਲੋਕਾਂ ਨੂੰ ਕਹਾਂਗੇ ਵੀ ਜਿਹਦਾ ਆਪਣਾ ਹੀ ਪੁੱਤਰ ਨਹੀਂ ਸੁਧਰਿਆ, ਉਹ ਕਿਸੇ ਦਾ ਪੁੱਤਰ ਕੀ ਸੁਧਾਰ ਦੇਗਾ? ਇਸੇ ਕਰਕੇ ਪੁੱਤਰ ਨੇ ਉਹ ਇਦਾਂ ਦਾ ਸਿਸਟਮ ਬਣਾਇਆ ਸੀ। ਪਰ ਇਤਿਹਾਸ ਨੇ ਕਿਹਾ ਕਿ ਸ਼੍ਰੀ ਚੰਦ ਰੱਬ ਸੀ, ਕਿਉਂਕਿ ਲਿਖਾਇਆ ਉਦਾਸੀਆਂ ਦਾ ਇਤਿਹਾਸ ਲਿਖਾਇਆ ਹੋਇਆ, ਨਿਰਮਲਿਆਂ ਦਾ ਇਤਿਹਾਸ, ਕਈ ਇਤਿਹਾਸ ਨਿਰਮਲਿਆਂ ਨੇ ਲਿਖਾਏ ਐ, ਕਈ ਉਦਾਸੀਆਂ ਨੇ ਲਿਖਾਏ ਐ। ਸਾਡੇ ਗੁਰਦੁਆਰੇ ਸੈਂਕੜੇ ਸਾਲ ਉਦਾਸੀਆਂ ਦੇ ਹੱਥਾਂ ਵਿੱਚ ਰਹੇ ਐ, ਧਾਰਮਿਕ ਅਸਥਾਨ ਨਿਰਮਲਿਆਂ ਦੇ ਹੱਥਾਂ 'ਚ ਰਹੇ ਐ। ਨਨਕਾਣਾ ਸਾਹਿਬ ਵਾਲਾ ਨਰੈਣੂ ਮਹੰਤ ਕੌਣ ਸੀ? ਕੇਸਗੜ੍ਹ ਸਾਹਿਬ ਪਹਿਲਾਂ ਕਿਹਦੇ ਕੋਲ ਸੀ? ਪੰਜਾ ਸਾਹਿਬ ਪਹਿਲਾਂ ਕਿਹਦੇ ਕੋਲ ਸੀ? ਦਰਬਾਰ ਸਾਹਿਬ ਮੂਰਤੀਆਂ ਸੀ, ਪਰਕਰਮਾਂ ਦੇ ਵਿੱਚ ਮੂਰਤੀਆਂ ਗਿਆਨੀ ਦਿੱਤ ਸਿੰਘ ਵਰਗਿਆਂ ਨੇ ਚੁੱਕੀਆਂ ਨੇ ਆ ਕੇ। ਤਰਨਤਾਰਨ ਸਾਹਿਬ ਮਹੰਤਾਂ ਕੋਲ ਸੀ, ਨਨਕਾਣਾ ਸਾਹਿਬ ਦਾ ਸਾਕਾ ਵਰਤਿਆ, ਤਰਨਤਾਰਨ ਵਿੱਚ ਸਾਕਾ ਹੋਇਆ, ਕਿੱਡੇ ਕਿੱਡੇ ਵੱਡੇ ਸਾਕੇ ਹੋਏ, ਉਹਨਾਂ ਮਹੰਤਾਂ ਨੂੰ ਕੱਢਿਆ। ਉਹ 200 ਸਾਲ ਤੋਂ ਵੱਧ ਸਮਾਂ ਰਹੇ ਐ ਗੁਰਦੁਆਰਿਆਂ 'ਚ, ਤੇ ਸਾਰਾ ਇਤਿਹਾਸ ਉਹਨਾਂ ਨੇ ਲਿਖਵਾਇਆ ਹੈ। ਉਹਨਾਂ ਨੇ ਫਿਰ ਗੁਰੂ ਘਰ ਦੇ ਵਿਰੋਧੀਆਂ ਨੂੰ ਰੱਬ ਬਣਾਤਾ ਤੇ ਗੁਰੂ ਨੂੰ ਛੋਟਾ ਬਣਾਤਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੇ ਸਾਨੂੰ ਖੋਜ ਕਰਨੀ ਪਏਗੀ ਪਿਆਰਿਓ, ਸਾਨੂੰ ਗੁਰੂ ਗ੍ਰੰਥ ਸਾਹਿਬ ਮੁਤਾਬਕ ਚੱਲਣਾ ਪੈਣਾ। ਇਤਿਹਾਸ ਬਹੁਤ ਬੰਦਿਆਂ ਨੇ ਲਿਖਿਆ, ਬਹੁਤ ਲਿਖਿਆ। ਅਸੀਂ ਗੁਰੂ ਨਾਨਕ ਦੇ ਆਖੇ ਲੱਗਾਂਗੇ। ਮੇਰੇ ਬਜ਼ੁਰਗਾਂ ਨੂੰ ਬੇਨਤੀ ਹੈ, ਹੱਥ ਵਿੱਚ ਹਲ ਫੜ ਕੇ ਨਾ ਗੁਰੂ ਜੀ ਖੇਤੀ ਕਰਦੇ ਰਹੇ, ਬੱਚੇ ਪਾਲਦੇ ਰਹੇ। ਇਹ ਗੁਰੂ ਨਾਨਕ ਵਾਲਾ ਮਾਰਗ ਹੀ ਸਾਨੂੰ ਫਿੱਟ ਆਉਣਾ। ਮੈਂ ਮਾਫੀ ਮੰਗ ਕੇ ਲਫ਼ਜ਼ ਕਹਿ ਦਿਆਂ, ਆ ਜਿਹੜਾ ਸ਼੍ਰੀ ਚੰਦ ਵਾਲਾ ਹੈ, ਇਹ ਕੰਮ ਸਾਡੇ ਫਿੱਟ ਆਉਣ ਵਾਲਾ ਨਹੀਂ। ਕੱਪੜੇ ਲਾਹਣੇ ਪੈਣਗੇ ਜੇ ਪੱਕਾ ਚੇਲਾ ਬਣਨਾ ਹੈ, ਸਿਰ 'ਚ ਸਵਾਹ ਪਾਉਣੀ ਪਏਗੀ ਜੇ ਪੱਕਾ ਚੇਲਾ ਬਣਨਾ ਹੈ। ਉਹ ਤੇ ਲੰਗੋਟ ਪਾਉਣ ਵਾਲਾ ਸੀ, ਪੱਕਾ ਚੇਲਾ ਬਣਨਾ ਫਿਰ ਚੰਗੀ ਤਰ੍ਹਾਂ ਬਣ। ਸਾਡੇ ਮਾਫੀ ਮੰਗ ਕੇ ਮੈਂ ਬੇਨਤੀ ਕੀਤੀ ਹੈ, ਸਾਡੇ ਲਈ ਤੇ ਗੁਰੂ ਨਾਨਕ ਬਾਬਾ ਹੀ ਫਿੱਟ ਆਉਣਾ ਹੈ। ਜਿਹੋ ਜਿਹੇ ਅਸੀਂ ਖੇਤੀਬਾੜੀ ਕਰਨ ਵਾਲੇ, ਉਦਾਂ ਦੀ ਕਿਰਤ ਬਿਰਤ ਕਰਨ ਵਾਲਾ ਸਾਡਾ ਬਾਬਾ, ਜਿਹੜਾ ਸਾਡੇ ਵਾਂਗੂ ਬਣ ਕੇ, ਸਾਡੇ ਵਾਂਗੂ ਕੰਮਕਾਰ ਕਰਕੇ, ਸਾਡੇ ਵਾਂਗੂ ਹੀ ਰਹਿ ਕੇ ਸਾਨੂੰ ਸਿੱਖਿਆ ਦੇ ਕੇ ਗਏ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸਤਿ ਸ੍ਰੀ ਅਕਾਲ।
ਦੱਸਿਓ ਜੀ, ਬਾਬੇ ਸ਼੍ਰੀ ਚੰਦ ਦੇ ਮਗਰ ਲੱਗਣਾ ਕਿ ਬਾਬੇ ਨਾਨਕ ਦੇ ਮਗਰ ਲੱਗਣਾ? ਬਾਬੇ ਨਾਨਕ ਦੇ। ਸਾਡੇ ਵਾਸਤੇ ਸਾਡਾ ਬਾਬਾ ਨਾਨਕ ਆ। ਸਾਡੇ ਕੋਲ ਉਹਨਾਂ ਦੇ ਬਚਨ ਨੇ, ਜੋ ਸਾਡੇ ਕੋਲ ਉਹਨਾਂ ਦੀ ਸਿੱਖਿਆ ਗੁਰੂ ਗ੍ਰੰਥ ਸਾਹਿਬ ਦੇ ਰੂਪ ਵਿੱਚ ਹੈ। ਇੱਕ ਇੱਕ ਬਚਨ ਇਹਨਾਂ ਦਾ ਸੱਤ ਹੈ। ਗੁਰੂ ਗ੍ਰੰਥ ਸਾਹਿਬ ਤੋਂ ਬੇਮੁਖ ਨਾ ਕਦੇ ਹੋਵੋ ਸਿੰਘੋ। ਜੋ ਗੁਰੂ ਜੀ ਕਹਿੰਦੇ ਐ, ਉਹਨਾਂ ਬਚਨਾਂ ਨੂੰ ਮੰਨਣ ਦੀ ਕੋਸ਼ਿਸ਼ ਕਰੋ। ਸੋ ਜਿਹੜੀ